पिछले कुछ सालों तो कुछ लोग अपने मोटरसाइकिल पे मगर रेडी लगा के उसमें जुगाड़ रेडी बना के अपना रोजगार चला रहे तो काम कर का रहे हैं लेकिन लगातार ही दूसरी फोर व्हीलर ਢੋਅ ਢੁਆਈ ਗੱਡੀਆਂ ਦੇ ਚਾਲਕਾਂ ਵੱਲੋਂ ਉਨ੍ਹਾਂ ਜਵਾਕ ਰੇੜੀਆਂ ਦਾ ਵਿਰੋਧ ਕੀਤਾ ਜਾਂਦਾ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵਿਰੋਧ ਕਾਰਵਾਈ ਕੀਤੀ ਜਾਂਦੀ ਹੈ ਕਿਉਂਕਿ ਆਰਟੀਓ ਦੇ ਵਿੱਚ ਮੋਟਰਸਾਈਕਲ ਦੇ ਮਗਰ ਇਸ ਤਰੀਕੇ ਰੇੜੀ ਲਗਾਉਣਾ ਜਾਇਜ਼ ਨਹੀਂ ਹੈ ਤੇ ਪੁਲਿਸ ਦੀ ਕਾਰਵਾਈ ਤੋਂ ਤੰਗ ਆ ਕੇ ਜੁਗਾੜ ਰੇੜੀ ਚਾਲਕਾਂ ਵੱਲੋਂ ਅੱਜ ਅੰਮ੍ਰਿਤਸਰ ਦੇ ਭਗਤਾਂ ਵਾਲਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਆਪਣਾ ਰੋਸ ਪ੍ਰਗਟ ਕੀਤਾ ਗਿਆ ਇਸ ਦੌਰਾਨ ਜੁਗਾੜ ਰੇੜੀ ਚਾਲਕਾਂ ਨੇ ਕਿਹਾ ਕਿ ਉਹ ਮੋਟਰਸਾਈਕਲ ਮਗਰ ਰੇੜੀ ਲਾ ਕੇ ਆਪਣੇ ਕਾਰੋਬਾਰ ਕਰਦੇ ਹਨ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਤੰਗ ਪਰ ਸਾਨੂੰ ਦਿੱਤਾ ਜਾਂਦਾ ਜਿਸ ਦੇ ਵਿਰੋਧ ਵਿੱਚ ਅੱਜ ਉੱਥੇ ਪ੍ਰਦਰਸ਼ਨ ਕਰ ਰਹੇ ਹਨ ਤੇ ਉਹਨਾਂ ਨੇ ਮੰਗ ਕੀਤੀ ਕਿ ਪੁਲਿਸ ਵੱਲੋਂ ਉਹਨਾਂ ਨੂੰ ਕੋਈ ਤਰੀਕੇ ਨਾਲ ਕੋਈ ਪ੍ਰੇਸ਼ਾਨ ਨਾ ਕੀਤਾ ਜਾਵੇ ਅਤੇ ਉਹਨਾਂ ਨੇ ਕਿਹਾ ਕਿ ਪੁਲਿਸ ਆਪਣੀ ਕਾਗਜ਼ੀ ਕਾਰਵਾਈ ਲਈ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਮੋਟਰਸਾਈਕਲ ਤੇ ਕਾਗਜ਼ ਚੈੱਕ ਕਰ ਸਕਦੀ ਹੈ ਅਗਰ ਕਿਸੇ ਜੁਗੜ ਰੇੜੀ ਚਾਲਕ ਕੋਲੋਂ ਮੋਟਰਸਾਈਕਲ ਦੇ ਕਾਗਜ਼ ਵੀ ਨਹੀਂ ਹੁੰਦੇ ਤਾਂ ਫਿਰ ਪੁਲਿਸ ਆਪਣੀ ਬੰਦੀ ਕਾਰਵਾਈ ਕਰ ਸਕਦੀ ਹੈ ਭਾਜੀ ਆਪਾਂ ਇਸ ਕਰਕੇ ਇਕੱਠੇ ਹੋਏ ਆਂ ਜੀ ਸਾਡੇ ਰੇੜੀਆਂ ਨੂੰ ਵਲਿਆਂ ਨੂੰ ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਆ ਜੀ ਜੋ ਰੇੜੀਆਂ ਦੇ ਆਪਾਂ ਚਲਾ ਰਹੇ ਆ ਸਾਨੂੰ ਘਰੋਂ ਆਪਾਂ ਬਹੁਤ ਹੀ ਮਾੜੇ ਘਰ ਦੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਇਹ ਰੇਡੀਆ ਵਾਲੇ maal ਲੱਦ ਕੇ ਲੈ ਕੇ ਜਾਂਦੇ ਆ ਸਾਨੂੰ ਪੁਲਿਸ ਵਾਲੇ ਉੱਥੇ ਰੋਕ ਲੈਂਦੇ ਨੇ ਜਿੱਥੇ ਨਕਾ ਲੱਗਾ ਹੁੰਦਾ ਹੈ ਰੋਕ ਲੈਂਦੇ ਨੇ ਉਹ ਰੋਕ ਕੇ ਕਹਿੰਦੇ ਕਿ ਇਹ ਤੁਹਾਨੂੰ ਸਟੇ ਆਰਡਰ ਆ ਹੈ ਕਿ ਗੱਡੀਆਂ ਬੋਨ ਦੀ ਹਟਾਇਦਾ ਦਿੱਤੀ ਗਈ ਆ ਵਾ ਤੇ ਲੇਕਿਨ ਆਪਾਂ ਵੇਖੋ ਜੀ ਸਾਡੇ ਕੋ ਵੱਡੀ ਗੱਡੀ ਲੈਣ ਦੀ ਤਾਂ ਹਿੰਮਤ ਹੈ ਨਹੀਂ ਆਪਾਂ ਛੋਟੇ ਜੇ ਮੋਟਰਸਾਈਕਲ ਮਗਰ ਜਿਗਾੜ ਬਣਾਇਆ ਕਿ ਛੋਟੇ-ਮੋਟੇ ਕੰਮ ਕਰ ਸਕਦੇ ਆ ਤੇ ਲੇਕਿਨ ਇਹ ਸਾਨੂੰ ਅੰਨਾ ਕੋ ਪਰੇਸ਼ਾਨ ਕਰਤਾ ਵਾ ਕਿ ਆਪਾਂ ਘਰੋਂ ਹੀ ਨਹੀਂ ਨਿਕਲ ਸਕਦੇ ਕਿਉਂ ਆਪਾਂ ਐਨੇ ਦੇ ਸਿਰੋ ਤੇ ਰੋਟੀ ਖਾਣੀ ਆ ਸਾਡਾ ਦਾਲ ਫੁਲਕਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਵੈ ਤੇ ਜੇ ਸਾਨੂੰ ਸਾਰੇ ਵੀਰ ਭਰਾਵਾਂ ਨੂੰ ਤੰਗ ਕੀਤਾ ਜਾਵੇਗਾ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ ਇੱਕ ਤੇ ਅੰਨਾ ਕੋ ਨਸ਼ਾ ਅੰਬਰ ਸਰ ਵੱਧ ਗਿਆ ਵੈ ਉਹਨੇ ਕੋ ਫੜਿਆ ਨਹੀਂ ਜਾ ਰਿਹਾ ਸਾਡੇ ਗਰੀਬ ਭਰਾਵਾਂ ਨੂੰ ਫੜ ਕੇ ਤੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਤੋਂ ਵੀ ਬੇਦਖਲ ਕਰੀ ਜਾਂਦੇ ਆ ਇਸ ਕਰਕੇ ਬੇਨਤੀ ਹੈ ਵੈ ਕਿ ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ ਜਿਨੇ ਵੀਰ ਭਰਾਵਾ ਕੋ ਕਾਗੈ ਨਹੀਂ ਹਗੇ ਉਹ ਗੱਡਿਆ ਫੜ ਕੇ ਤੇ ਉਹਨੇ ਦੇ ਕਾਗਜ਼ ਚੈੱਕ ਕਰਕੇ ਤੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ ਬਾਕੀ ਬੇਨਤੀ ਇਹ ਹੈ ਕਿ ਸਾਰੇ ਭਰਾਵਾਂ ਨੂੰ ਇਹ ਗੱਡੀਆਂ ਚਲਾਣ ਦਿੱਤੇ ਤੇ ਅਨੁਮਤੀ ਦਿੱਤੀ ਜਾਵੇ ਤੇ ਕਿਸੇ ਨੂੰ ਰੋਕਿਆ ਨਾ ਜਾਵੇ ਹਾਂ ਅਕਸਰ ਦੇਖਿਆ ਜਾਂਦਾ ਕਿ ਇਹ ਟਰਾਂਸਪੋਰਟ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਜਿਹੜੇ ਜੁਗਾੜੀ ਰੈਡੀ ਵਾਲੇ ਨੇ ਉਹਨਾਂ ਕਰਕੇ ਉਹਨਾਂ ਦੇ ਕੰਮ ਵਿੱਚ ਘਾਟਾ ਪੈ ਰਿਹਾ ਉਹਨਾਂ ਨੂੰ ਕੰਮ ਨਹੀਂ ਮਿਲਦਾ ਉਹਨਾਂ ਵੱਲੋਂ ਇਤਰਾਜ਼ ਕਰ ਕਿਤੇ ਕਰ ਪਾਜੀ ਵੇਖੋ ਜੀ ਉਹਨੇ ਦੇ ਵੇਖੋ ਬੇਨਤੀ ਹੈ ਵੈ ਕਿ ਜੁਗਾੜੂ ਐਸ ਕਰਕੇ ਬਣਾਇਆ ਕਿ ਵੱਡੀਆਂ ਗੱਡੀਆਂ ਆਪਾਂ ਚਲਾ ਨਹੀਂ ਸਕਦੇ ਛੋਟੀਆਂ ਗੱਡੀਆਂ ਇਸ ਕਰਕੇ ਚਲਾ ਰਹੇ ਆ ਕਿ ਸਾਡੇ ਕੋਲ ਕੀ ਚਲੋ ਮਾਰਾ ਮੋਟਾ ਮਾਲ ਢੋਹ ਸਕਦੇ ਆ ਤੇ ਜੇ ਸਾਨੂੰ ਇਹ ਵੀ ਗੱਡੀਆਂ ਨਹੀਂ ਚਲਾਣ ਦਿੱਤੇ ਜਾਵਾਂਗੇ ਤੇ ਆਪਾਂ ਰੋਟੀ ਕਿੱਥੇ ਖਾਵਾਂਗੇ ਪਰ ਵੱਡੇ ਟਰਾਂਸਪੋਰਟਰ ਤਾਂ ਕਹਿੰਦੇ ਨੇ ਅਸੀਂ ਟੈਕਸ ਵੀ ਭਰਦੇ ਆ ਖਰਚਾ ਵੀ ਕਰਦੇ ਆ ਵੱਡੀਆਂ ਗੱਡੀਆਂ ਵੀ ਖਰੀਦਦੇ ਆ ਪਰ ਜਿਹੜੇ ਜੁਗਾੜੂ ਡੇੜੀ ਵਾਲੇ ਨਾ ਤਾਂ ਟੈਕਸ ਦਿੰਦੇ ਨੇ ਤੇ ਨੋਰਮਲੀ ਉਹ ਜੁਗਾੜ ਲਾ ਕੇ ਤੇ ਕੰਮ ਕਰ ਵੱਧ ਤੋਂ ਵੱਧ ਕਰਦੇ ਨੇ ਜਿਹੜਾ ਭਾਰ ਹੈ ਉਹ ਵੱਧ ਤੋਂ ਢੋਆ ਭਾਜੀ ਭਾਰ ਉਹ ਆਪਣੇ ਸਿਸਟਮ ਨਾਲ ਜਿੰਨਾ ਕੋ ਉੱਤੇ ਲਾਗੂ ਆ ਉਹਨਾਂ ਕੋ ਲੱਦਿਆ ਜਾਵੇ ਵੱਦ ਨਾਲ ਲੱਤਿਆ ਜਾਵੇ ਕਿ ਉਹ ਕਿਸੇ ਦਾ ਨੁਕਸਾਨ ਹੋਵੇ ਜਾਨ ਦੀ ਹਾਨੀ ਹੋਵੇ ਉੱਤ ਨਾਲੋਂ ਚੰਗਾ ਕਿ ਮਾਲ ਥੋੜਾ ਹਸਾਬ ਦਾ ਸਿਸਟਮ ਪਾਇਆ ਜਾਵੇ ਲੱਗਦਾ ਨਹੀਂ ਕਿ ਦਾਇਰੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਦਾਇਰੇ ਦੇ ਵਿੱਚ ਕੰਮ ਕਰਨਾ ਸਗੋ ਵਈਆ ਵੈ ਜੀ ਪਤਾ ਹੀ ਗੱਲ ਹੈ ਦਾਇਰੇ ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵੈ ਤੇ RAM ਨਾਲ ਬੰਦਾ ਭਾਜੀ ਵਜਨ ਘਟੋਏਗਾ ਤੇ ਰਾਮ ਨਾਲ ਘਟੀ ਬੰਦਾ ਥੋੜੀ ਉੱਥੇ ਮਾਲ ਲੈ ਕੇ ਜਾ ਸਕਦਾ ਹੈ। ਤੁਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹੋ ਕੋਈ ਮੰਗ ਪੱਤਰ ਕਿਸ ਨੂੰ ਦਿੱਤਾ ਹੈ ਤੇ ਕੋਈ ਅਧਿਕਾਰੀ ਨੂੰ ਪਹੁੰਚਿਆ ਇੱਥੇ ਕੋਈ ਜਾਂ ਕਿਸ ਨੂੰ ਤੁਸੀਂ ਅਧਿਕਾਰੀ ਵਾਸਤੇ ਕੋਈ ਪ੍ਰੈਸ ਨੋਟ ਜਾਂ ਮੰਗ ਪੱਤਰ ਚਾਹਤਾ ਹੈ। ਨਹੀਂ ਭਾਈ ਅੱਪਾ ਅੱਜ ਇਸ ਕਰਕੇ ਸਾਰੇ ਛੋਟੇ ਵੀਰ ਭਰਾ ਥੋੜੇ ਘੱਟ ਇਕੱਠੇ ਹੋਏ ਆ ਕਿ ਸਾਰੇ ਇਕੱਠੇ ਹੋ ਗਏ ਇਸ ਕਰਕੇ ਕਿ ਸਾਰੇ ਇਕੱਠੇ ਸਾਡਾ ਸਾਥ ਦਿਓ ਕਿ ਸਾਨੂੰ ਤੰਗ ਨਾ ਕੀਤਾ ਜਾਵੇ ਕਿ ਆਪਾਂ ਜਿੱਥੇ ਜਾਂਦੇ ਆ ਸਾਰੇ ਚੌਂਕਾ ਦੇ ਵਿੱਚ ਪੁਲਿਸ ਦਾ ਨਾਕਾ ਲੱਗਾ ਆਇਆ ਵਾ। ਨਾ ਕੱਲ ਲੱਗਨ ਕਰਕੇ ਘਰੋਂ ਹੀ ਨਹੀਂ ਆਪਾਂ ਨਿਕਲ ਸਕਦੇ ਬਾਹਰ ਨਹੀਂ ਜਾ ਸਕਦੇ ਕਿਧਰੇ ਮਾਲ ਲੱਦ ਕੇ ਕਿਸੇ ਦੇ ਘਰ ਨਹੀਂ ਜਾ ਸਕਦੇ ਸਮਾਨ ਛੱਡ ਨਹੀਂ ਸਕਦੇ ਸਾਨੂੰ ਰੋਟੀ ਖਾਣੀ ਅੰਨੀ ਕੋਈ ਹੋ ਗਈ 15 ਦਿਨ ਦੇ ਵਿੱਚ ਸਾਡੀ ਅੰਨੀ ਕੋਈ ਗੱਡੀਆਂ ਬੌਂਡ ਹੋ ਚੁੱਕਿਆ ਜਾਵੇ ਕਿ ਬਾਕੀ ਵੀਰ ਭਰਾ ਸਾਰੇ ਘਰ ਬੈ ਗਏ ਤੇ ਉੱਥੇ ਗੁਜ਼ਾਰਾ ਨਹੀਂ ਹੋ ਸਕਦਾ ਕੀ ਕਰਦੇ ਹੋ ਮੰਗ ਆਈਓ ਕਰਦੇ ਆ ਕਿ ਸਾਨੂੰ ਕਿ ਰੇੜੀਆਂ ਚਲਾਣ ਦੀ anumati ਦਿੱਤੀ ਜਾਵੇ ਕਿ ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨੇ ਤੇ ਐਕਸ਼ਨ ਲਿੱਤਾ ਜਾਵੇ ਤੇ ਸਾਨੂੰ ਕੰਮ ਕਰਨ ਦੀ anumati ਦੇਣ ਹਾਈ ਕੀ ਨਾਮ ਤੁਹਾਡਾ ਜਗਤਾਰ ਸਿੰਘ ਜੀ ਹਾਂ ਤੁਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਰੋਸ ਪ੍ਰਦਰਸ਼ਨ ਕਰ ਰਹੇ ਹੋ ਇਹ ਕੀ ਗੱਲ ਹੈ ਇਹ ਸਾਡੇ ਵੀਰ ਇਲਾਕੇ ਦੇ ਨੇ ਸਾਰੇ ਇੱਥੋਂ ਦੇ ਰੇੜੀਆਂ ਵਾਲੇ ਇਕੱਠੇ ਹੋਏ ਨੇ ਇਹਨਾਂ ਨੂੰ ਇਹਨਾਂ ਦੇ ਜਿਹੜਾ ਮੋਟਰਸਾਈਕਲ ਮੋਟਰਸਾਈਕਲ ਲੱਕਾਂਦਾ ਜੀ ਕੀ ਇਹਨੂੰ ਕਹਿੰਦੇ ਮੋਟਰਸਾਈਕਲ ਰੇੜੀ ਤੇ ਇਹਨਾਂ ਵੀਰਾਂ ਨੇ ਇਹਨਾਂ ਦੀ ਮੰਗ ਹੈ ਇਹਨਾਂ ਨੂੰ ਪੁਲਿਸ 당 ਕਰਦੀ ਹੈ ਜਿੱਥੇ ਨੇ ਉੱਥੇ ਰੋਕਦੀ ਹੈ ਹੋਰ ਅੱਜ ਕੱਲ ਨਸ਼ਾ ਬਹੁਤ ਵਧ ਰਿਹਾ ਨਾ ਤੇ ਵਿਚਾਰੇ ਕੋਈ ਇਹੋ ਜਿਹਾ ਕੋਈ ਮੜਾ ਕੰਮ ਕਰਦੇ ਆ ਆਪਣੀ ਮਿਹਨਤ ਕਰਕੇ ਤਾਂ ਉਹ ਹੀ ਖਾਂਦੇ ਆ ਇਹੋ ਹੀ ਇਹਨਾਂ ਦਾ ਰੋਜ਼ਗਾਰ ਆ ਉਹ ਹੀ ਕਮਾਉਣਾ ਉਹ ਹੀ ਖਾਣਾ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹਨਾਂ ਵੀਰਾਂ ਦੇ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਕੰਮ ਕਰਕੇ ਤਾਂ ਆਪਣੀ ਰੋਟੀ ਖਾ ਸਕਣ। ਹਾਂ ਦੂਜੇ ਪਾਸੇ ਸਰਪ੍ਰਸ਼ਾਸਨ ਵੱਲੋਂ ਰੇਡੀਆਂ ਤੇ ਮੋਟਰਸਾਈਕਲ ਲਗਾਉਨੇ ਉਹਨਾਂ ਨੇ ਬੈਨ ਕਿੱਤੇ ਬੰਨ ਕਿਤੇ ਹੋਏ ਨੇ ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਗੱਡੀਆਂ ਟੈਕਸ ਭਰ ਦੇ ਵਿੱਚ ਚਾਰ ਚਾਰਟਰੀ ਗੱਡੀਆਂ ਨੇ ਉਹੀ ਚਲਦੀਆਂ ਨੇ ਬਾਹਰ ਟੋਣ ਵਾਲੇ ਦਾ ਬਲਾਂ ਕੰਮਲੇ ਨੇ। ਸੋ ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਇਹ ਬਾਈਕ ਸਾਈਕਲ ਦੇ ਦੇਖੋ ਜੀ ਇਹ ਇਹ ਵਿਚਾਰੇ ਬਹੁਤ ਗਰੀਬ ਤਬਕੇ ਦੇ ਥੱਲੇ ਗਰੀਬੀ ਦੀ ਰੇਖਾ ਦੇ ਲੈਣ ਵਾਲੇ ਬੰਦੇ ਆ ਗੱਡੀਆਂ ਵੱਡੀਆਂ ਨਹੀਂ ਲੈ ਸਕਦੇ ਚਲੋ ਇਹ ਜਗਾੜੂ ਜਿਹੜੀ ਚੀਜ਼ ਬਣੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ ਹੁਣ ਹੁਣ ਤੋਂ ਨਹੀਂ ਚੱਲੀ ਤੇ ਇਹਨਾਂ ਤੋਂ ਬਸ ਇੱਤੇ ਨਿਰਭਰ ਹੈਗੇ ਆ ਇਸ ਤੋਂ ਵੱਧ ਹੋਰੇ ਕੁਝ ਕਰ ਨਹੀਂ ਸਕਦੇ ਤੇ ਉਹ ਤੋਂ ਹੀ ਆਪਣਾ ਪਰਿਵਾਰ ਚਲਾਉਂਦੇ ਆ ਰੋਟੀ ਆਪਣੀ ਕਮਾ ਕੇ ਖਾਂਦੇ ਆ ਲੱਗਦਾ ਨੇ ਕਿ ਜਗਾੜੂ ਰੇੜੀਆਂ ਠੀਕ ਐ ਬਣਾਈਆਂ ਸੀ ਵਰਤਨ ਵਾਤ ਛੋਟਾ-ਮੋਟਾ ਸਮਾਨ ਛੋਣ ਵਾਸਤੇ ਪਰ ਕਈ ਵਾਰੀ ਹੱਥ ਕੋ ਜਿਆਦਾ ਸਮਾਨ ਢੋਆ ਜਾਂਦਾ ਜਿਸ ਨਾਲ ਕਾਫੀ ਨੁਕਸਾਨ ਵੀ ਹੁੰਦਾ ਐ ਐਕਸੀਡੈਂਟ ਵੀ ਹੁੰਦੇ ਨੇ ਕੀ ਗੱਲ ਉਹ ਚਲੋ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਦੀ ਹੋ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਆਪਣਾ ਓਵਰਲੋਡ ਨਾ ਪਾਇਆ ਜਾਵੇ ਸਹੀ ਤਰੀਕੇ ਨਾਲ ਆਪਣਾ ਸਹੀ ਜਿਹੜਾ ਜਾਨਵਰ ਹੈ ਜਿੰਨਾ ਕਿਤੇ ਆਪਣਾ ਪਾਸ ਹੈ ਗੱਲ ਉਹਨਾਂ ਨੂੰ ਚਲਾਉਣਾ ਹਾਂ ਕਈ ਮੋਟਰਸਾਈਕਲ ਜਿਵੇਂ ਸ਼ਹਿਰ ਦੇ ਵਿੱਚ ਚੋਰੀ ਹੁੰਦੇ ਨੇ ਤਾਂ ਅਕਸਰ ਦੇਖਿਆ ਜਾਂਦਾ ਕਿ ਲੋਕ ਪਿੰਡਾਂ ਦੇ ਲੋਕ ਜਾਂ ਰੇੜੀਆਂ ਤੇ ਕਿਲੋਮੋਸਟ ਖਰੀਦ ਲੈਂਦੇ ਨੇ ਕੀ ਇਹਨਾਂ ਡਾਕੂਮੈਂਟ ਉਹ ਹੋਣੇ ਜ਼ਰੂਰੀ ਨਹੀਂ ਸਾਰਿਆਂ ਦੇ ਹਾਂਜੀ ਹਾਂਜੀ ਸਾਰਿਆਂ ਕੋ ਡਾਕੂਮੈਂਟ ਹੈਗੇ ਜੀ ਹਾਂਜੀ ਜਿਹੜੇ ਬਿਨਾਂ ਡਾਕੂਮੈਂਟ ਦੇ ਉਹਨਾਂ ਦੇ ਫਿਰ ਚਲਾਣ ਉਹਨਾਂ ਦੀ ਉਹਨਾਂ ਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਸੋ ਹੁਣ ਜਿਹੜਾ ਮੰਗ ਕਰਦੇ ਪ੍ਰਸ਼ਾਸਨ ਹੁਣ ਮੰਗੇ ਹੋਵੇ ਇਹਨਾਂ ਨੂੰ ਨਜਾਇਜ਼ ਪਰੇਸ਼ਾਨ ਨਾ ਕੀਤਾ ਜਾਵੇ ਇਹ ਵਿਚਾਰੇ ਆਪਣਾ ਮਿਹਨਤ ਕਰਦੇ ਘਰੋਂ ਨਿਕਲਦੇ ਆ ਰੋ ਇਹਨਾਂ ਨੂੰ ਜਿੱਥੇ ਨਹੀਂ ਉੱਥੇ ਡਾਕੇ ਪਰੇਸ਼ਾਨ ਕੀਤਾ ਜਾਂਦਾ ਵਾ ਸਾਰੀ ਸਾਰੀ ਦਿਹਾੜੀ ਵੇ ਇਹਨਾਂ ਨੂੰ ਕਹਿੰਦੇ ਤੁਹਾਡੀ ਰੇਡੀਆਂ ਬੈਨ ਕਰ ਦੇਣੀਆਂ ਵਾ ਇਦਾਂ ਕਰ ਦੇਣਾ ਉਦਾਂ ਕਰ ਦੇਣਾ ਤੇ ਇਹਨਾਂ ਵਾਤੀ ਇਹ ਪ੍ਰਸ਼ਾਸਨ ਨੂੰ ਮੱਤੇ ਆਪਣਾ ਅਪੀਲ ਆ ਵੀ ਇਹਨਾਂ ਨੂੰ ਜਿਹੜਾ ਵਾ ਕੰਮ ਕੀਤਾ ਕਰਨ ਦੇ ਕਿੰਨੇ ਵੇਲੇ ਤੁਹਾਡਾ ਰੋਸ ਪ੍ਰਦਰਸ਼ਨ ਕੋਈ ਆਇਆ ਤੁਹਾਨੂੰ ਮਿਲਣ ਵਾਸਤੇ ਨਹੀਂ ਅਜੇ ਤੱਕ ਕੋਈ ਨਹੀਂ ਜਿਆ